ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to my YouTube channel. ਅੱਜ ਆਪਾਂ ਬਣਾਵਾਂਗੇ ਗੁੜ ਦੇ ਸ਼ੱਕਰਪਾਰੇ, ਜੋ ਕਿ ਸਰਦੀਆਂ ਲਈ ਬਹੁਤ ਵਧੀਆ ਹੁੰਦੇ ਨੇ। ਆਪਾਂ ਇੱਥੇ ਸ਼ੱਕਰਪਾਰੇ ਬਣਾਉਣ ਲਈ ਆਪਾਂ ਕਣਕ ਦੇ ਆਟੇ ਨੂੰ ਤਿੰਨ ਚਾਰ ਵਾਰੀ ਬਰੀਕ ਛਾਨਣੀ ਨਾਲ ਛਾਣ ਲਿਆ ਵਾ, ਤੇ ਤੁਸੀਂ ਚਾਹੋ ਤਾਂ ਮੈਦਾ ਵੀ ਯੂਜ਼ ਕਰ ਸਕਦੇ ਹੋ। ਤੇ ਆਪਾਂ ਇਹਨੂੰ ਹੁਣ ਗੁੰਨਾਂਗੇ, ਆਪਾਂ ਇਹਨੂੰ ਸਖਤ ਰੱਖ ਕੇ ਗੁੰਨਾਂਗੇ ਆਟੇ ਨੂੰ। ਆਪਾਂ ਜਿਹੜਾ ਕੁਛ ਇਹਦੇ ਵਿੱਚ ਐਡ ਕਰਨਾ ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਥੋੜਾ ਜਿਹਾ ਘਿਓ ਗਰਮ ਕਰਕੇ ਪਾ ਲੈਣਾ, ਦੋ ਕੁ ਚਮਚੇ ਘਿਓ ਦੇ ਪਾ ਲੈਣੇ ਆ। ਤੇ ਆਪਾਂ ਥੋੜੀ ਜੀ ਅਜਵਾਇਣ ਪਾ ਲਾਂਗੇ। ਚੁਟਕੀ ਭਰ ਆਪਾਂ ਮਿੱਠਾ ਸੋਡਾ ਪਾ ਲਿਆ। ਉਨੀ ਕੀ ਆਪਾਂ ਸੌਂਫ ਪਾਉਣੀ ਆ ਜਿੰਨੀ ਅਜਵਾਇਣ ਪਾਈ ਆ। ਕਾਲੀ ਮਿਰਚ ਪਾ ਲਾਂਗੇ ਆਪਾਂ ਪੀਸੀ ਹੋਈ। ਹੁਣ ਆਪਾਂ ਇਹਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਆਟੇ 'ਚ। ਹਾਂਜੀ, ਆਪਾਂ ਹੁਣ ਇਹ ਸਾਰਾ ਸਮਾਨ ਆਪਾਂ ਸੌਂਫ, ਅਜਵਾਇਣ, ਮਿੱਠਾ ਸੋਡਾ ਤੇ ਕਾਲੀ ਮਿਰਚ ਆਪਾਂ ਇਹਦੇ ਵਿੱਚ ਮਿਕਸ ਕਰ ਲਿਆ, ਤੇ ਹੁਣ ਆਪਾਂ ਪਾਣੀ ਨਾਲ ਇਹਨੂੰ ਗੁੰਨਾਂਗੇ। ਸਖਤ ਜਿਹਾ ਰੱਖ ਕੇ ਗੁੰਨਣਾ ਆਟਾ, ਹਨਾ ਬੀਬੀ?
ਹਾਂ ਪੁੱਤ, ਹਾਂ ਹਾਂ, ਇਹ ਤਾਂ ਸਿਆਲ 'ਚ ਬਹੁਤ ਵਧੀਆ ਲੱਗਦੇ ਨੇ। ਸਿਆਲ ਦੇ ਮਹੀਨੇ ਤਾਂ ਇਹ ਇੱਕ ਨਾ ਗਰਮ ਹੁੰਦੇ ਨੇ, ਇਹਦੇ ਵਿੱਚ ਸੌਂਫ ਜਮੈਣ ਪਾਈ ਹੁੰਦੀ ਹੈ। ਸਿਆਲੋ ਸਿਆਲ ਅੱਗੇ ਖਾਂਦੇ ਰਹਿੰਦੇ ਹੁੰਦੇ ਸੀਗੇ, ਸਾਡੇ ਸਮਿਆਂ 'ਚ ਤਾਂ ਬਹੁਤ ਲੋਕ ਖਾਂਦੇ ਸੀਗੇ ਸ਼ੱਕਰਪਾਰੇ।
ਆਪਾਂ ਵੀ ਇਸੇ ਤਰ੍ਹਾਂ ਹੀ ਬਣਾਵਾਂਗੇ।
ਇਹ ਤਾਂ ਬਹੁਤ ਵਧੀਆ ਲੱਗਦੇ ਨੇ ਸਿਆਲ 'ਚ, ਨਾਲੇ ਠੰਡ ਤੋਂ ਇਹ ਬਹੁਤ ਵਧੀਆ ਚੀਜ਼ ਆ ਸ਼ੱਕਰਪਾਰੇ।
ਆਟਾ ਆਪਾਂ ਪੂਰਾ ਸਖਤ ਰੱਖ ਕੇ ਗੁੰਨਣਾ ਤਾਂ ਕਿ ਆਪਣੇ ਸ਼ੱਕਰਪਾਰੇ ਜਿਹੜੇ ਬਹੁਤ ਵਧੀਆ ਬਣਨ।
ਇਹ ਪੁੱਤ ਆਟਾ ਤਾਂ ਕੈੜਾ ਹੀ ਰੱਖੀਦਾ ਹੁੰਦਾ, ਕੈੜਾ ਆਟਾ ਰੱਖ ਕੇ ਫਿਰ ਇਹ ਪੂਰੇ ਸਾਫ਼ ਬਣ ਜਾਂਦੇ ਨੇ ਉੱਤੋਂ।
ਠੀਕ ਆ ਬੀਬੀ।
ਜਿੰਨੇ ਸਾਫ਼ ਹੋਣਗੇ ਓਨਾ ਇਹ ਤੇਲ ਘੱਟ ਖਾਣਗੇ, ਖਾਣ 'ਚ ਇਹ ਸਵਾਦ ਬਣ ਜਾਣਗੇ, ਬਹੁਤ ਵਧੀਆ ਲੱਗਦੇ ਨੇ।
ਆਪਾਂ ਕੈੜਾ ਰੱਖ ਕੇ ਗੁੰਨਾਂਗੇ ਆਪਾਂ।
ਸਾਡੇ ਸਮਿਆਂ ਵੇਲੇ ਤਾਂ ਬਹੁਤ ਸਿਆਲੋ ਸਿਆਲ ਬਣਾ ਕੇ ਖਾਂਦੇ ਹੁੰਦੇ। ਇਹਦੇ ਵਿੱਚ ਪੈ ਜਾਂਦਾ ਸੌਂਫ, ਜਮੈਣ ਪੈ ਜਾਂਦੀ ਆ, ਗਰਮੈਸ਼ ਵਧੀਆ ਰਹਿੰਦੀ ਆ ਸਿਆਲ ਦੇ ਮਹੀਨੇ।
ਤੁਸੀਂ ਦੇਖ ਸਕਦੇ ਹੋ ਕਿ ਆਪਾਂ ਪਾਣੀ ਬਹੁਤ ਘੱਟ ਇਸਤੇਮਾਲ ਕੀਤਾ। ਆਪਾਂ ਇਹਨੂੰ ਸਖਤ ਰੱਖਿਆ ਜਿੰਨਾ ਰੱਖ ਸਕੀਏ ਸਖਤ।
ਇਸ ਤਰੀਕੇ ਨਾਲ ਆਪਾਂ ਇਹਨੂੰ ਗੁੰਨ ਕੇ ਰੱਖ ਲਿਆ ਆਟੇ ਨੂੰ। ਸ਼ੱਕਰਪਾਰੇ ਬਣਾਉਣ ਲਈ ਆਪਣਾ ਆਟਾ ਤਿਆਰ ਆ। ਹੁਣ ਆਟਾ ਤਾਂ ਗੁੰਨ ਲਿਆ ਬੀਬੀ ਆਪਾਂ, ਹੁਣ ਕੀ ਕਰਾਂਗੇ ਅੱਗੇ?
ਹੁਣ ਪੁੱਤ ਇਹਦੇ ਨਾ ਦੋ ਪੀਸ ਬਣਾ ਲਾ।
ਠੀਕ ਆ, ਇਸ ਤਰੀਕੇ ਨਾਲ।
ਹਾਂ, ਦੋ ਬਣਾ।
ਹੁਣ
ਹੁਣ ਬਸ ਇਹਨੂੰ ਕਿ ਨਾ ਵੇਲ ਲਾ, ਦੋ ਸੋਹਣੀਆਂ ਰੋਟੀਆਂ ਜਿਹੀਆਂ ਬਣਾ ਇਹਦੀਆਂ, ਵੇਲ ਕੇ ਫਿਰ ਇਹਦੇ ਆਪਾਂ ਪੀਸ ਕੱਟਾਂਗੇ।
ਠੀਕ ਆ, ਠੀਕ ਆ, ਠੀਕ ਆ। ਹਾਂਜੀ, ਹੁਣ ਆਪਾਂ ਇਹਦੇ ਦੋ ਪੇੜੇ ਲਾ ਕਰ ਲੈਣੇ ਆ, ਅੱਧ ਕਰਕੇ ਇਹਨਾਂ ਦਾ ਮੋਟੀਆਂ ਜਿਹੀਆਂ ਰੱਖ ਕੇ ਦੋ ਰੋਟੀਆਂ ਬਣਾਵਾਂਗੇ ਇਹਦੀਆਂ।
ਪੁੱਤ
ਇਸ ਤਰੀਕੇ ਨਾਲ ਆਪਾਂ ਇਹਨੂੰ ਵੇਲ ਲਾਂਗੇ।
ਬਸ ਗੋਲ ਬਣਾ ਲਾ ਪੀ ਵੇਲ ਕੇ।
ਕਿੰਨੀ ਕੁ ਮੋਟੀ ਰੱਖਣੀ ਆ ਵੀ ਇਹ?
ਬਸ ਐਵੇਂ ਡੇਢ ਕੁ ਉਂਗਲ।
ਨਹੀਂ, ਆਹ ਇੱਕਣ
ਹਾਂ, ਇਹ ਡੇਢ ਕੀ।
ਠੀਕ ਆ ਕਿ ਹੋਰ ਕਰਾਂ?
ਹੋਰ ਕਰ ਲਾ।
ਇਸ ਤਰੀਕੇ ਨਾਲ ਆਪਾਂ ਹੁਣ ਦੂਸਰੀ ਵੀ ਵੇਲ ਲਾਂਗੇ।
ਹਾਂ ਹਾਂ ਦੂਸਰੇ, ਹਾਂ ਠੀਕ ਹੈ।
ਇੱਕ ਆਪਾਂ ਵੇਲ ਲਈ ਆ, ਹੁਣ ਆਪਾਂ ਇਹਦੀ ਵੇਲ ਲਾਂਗੇ।
ਇਹ ਤਾਂ ਸਿਆਲ ਦੇ ਮਹੀਨੇ ਖਾਣ ਨੂੰ ਬਹੁਤ ਵਧੀਆ ਪੁੱਤ ਲੱਗਦੀਆਂ ਹੁੰਦੀਆਂ।
ਠੀਕ ਆ ਬੀਬੀ,
ਕਿਉਂ ਇਹਦੇ ਚ ਸੌਂਫ ਜਮੈਣ ਪਾਈ ਹੁੰਦੀ ਆ।
ਜੇ ਵਧੀਆ ਬਣੇ ਤਾਂ ਆਪਾਂ ਫਿਰ ਵੀ ਬਣਾ ਲਿਆ ਕਰਾਂਗੇ,
ਤੁਹਾਡਾ ਜੀ ਕਰਿਆ ਕਰਨਾ ਬਣਾਉਣ ਨੂੰ ਜ਼ਰੂਰ।
ਜੇ ਅੱਜ ਵਧੀਆ ਬਣ ਗਈ। ਹਾਂਜੀ, ਇਹ ਵੀ ਆਪਾਂ ਬਣਾ ਲਈ ਆ ਵੇਲ ਕੇ। ਹੁਣ ਆਪਾਂ ਇਹਦੇ ਪੀਸ ਕੱਟ ਲਾਂਗੇ।
ਹਾਂ ਪੁੱਤ, ਹੁਣ ਇਹਨਾਂ ਦੇ ਹੁਣ ਪੁੱਤ ਇਹਦੇ ਛੋਟੇ ਛੋਟੇ ਟੁਕੜੇ ਕੱਟ ਲੈਣੇ ਨੇ ਆਪਾਂ।
ਠੀਕ ਆ ਬੀਬੀ,
ਹਾਂ, ਫੇਰ ਪੁੱਤ ਇਹਨੂੰ ਕਿ ਨਾ ਘਿਓ ਦੇ ਵਿੱਚ ਪਾ ਕੇ ਤਲ ਕੇ ਮਗਰੋਂ ਚਾਹਣੀ ਦੇ ਵਿੱਚ ਸੁੱਟ ਦੇਣੇ ਨੇ। ਫੇਰ ਇਹ ਆਪਣੇ ਕਿ ਨਾ ਗੁੜ ਦੀ ਚਾਹਣੀ 'ਚ ਇਹ ਆਪਣਾ ਆਪਾਂ ਬਣਾ ਲੈਣੇ ਨੇ।
ਠੀਕ ਆ। ਗੁੜ ਦੀ ਚਾਹਣੀ ਚ ਹਨਾ।
ਫੇਰ ਇਹ ਸ਼ੱਕਰਪਾਰੇ ਬਣ ਜਾਣੇ ਨੇ, ਦੇਖਿਓ ਖਾ ਕੇ ਕਿੰਨੇ ਵਧੀਆ ਲੱਗਣਗੇ।
ਠੀਕ ਆ। ਆਪਾਂ ਇੱਕਣ ਪੀਸ ਕੱਟ ਲੈਣੇ ਆ ਚੌਰਸ, ਜਿਵੇਂ ਆਪਣੀ ਬਰਫੀ ਦੇ ਹੁੰਦੇ ਆ ਪੀਸ ਕੱਟੇ, ਇਸ ਤਰੀਕੇ ਨਾਲ ਚੌਰਸ ਛੋਟੇ ਛੋਟੇ ਕੱਟਣੇ ਆ। ਸੇਮ ਹੀ ਆਪਾਂ ਦੂਸਰੀ ਰੋਟੀ ਦੀ ਵੀ ਇਦਾਂ ਹੀ ਕੱਟ ਲਾਂਗੇ। ਦੋ ਰੋਟੀਆਂ ਆਪਾਂ ਵੇਲ ਲਈਆਂ ਸੀ ਇਹਦੀਆਂ। ਆਟਾ ਜਿੰਨਾ ਆਪਣਾ ਸਖਤ ਹੋਊਗਾ, ਉਨਾ ਜ਼ਿਆਦਾ ਪੀਸ ਵਧੀਆ ਕੱਟ ਹੋਣਗੇ। ਹਾਂਜੀ, ਆਪਾਂ ਸਾਰੇ ਪੀਸ ਕੱਟ ਕੇ ਤਿਆਰ ਕਰ ਲਏ ਨੇ। ਹੁਣ ਆਪਾਂ ਇਹਨਾਂ ਨੂੰ ਘਿਓ ਦੇ ਵਿੱਚ ਤਲਾਂਗੇ। ਘਿਓ 'ਚ ਤਲਣ ਤੋਂ ਮਗਰੋਂ ਆਪਾਂ ਇਹਨਾਂ ਨੂੰ ਗੁੜ ਦੀ ਚਾਹਣੀ ਬਣਾ ਕੇ ਉਹਦੇ ਵਿੱਚ ਰੱਖ ਦੇਣੇ ਆ। ਹਾਂਜੀ, ਹੁਣ ਆਪਾਂ ਇੱਥੇ ਗੁੜ ਦੀ ਚਾਹਣੀ ਬਣਾ ਰਹੇ ਹਾਂ। ਆਪਾਂ ਸੱਤ ਸੌ ਗ੍ਰਾਮ ਮੈਦੇ ਦੀਆਂ ਜਿਹੜੀਆਂ ਸੀਗੀਆਂ ਸ਼ੱਕਰਪਾਰੇ ਬਣਾਉਣ ਲਈ ਆਪਾਂ ਮੈਦਾ ਤਿਆਰ ਕੀਤਾ ਵਾ, ਤੇ ਹੁਣ ਆਪਾਂ ਅੱਧਾ ਕਿਲੋ ਲਗਭਗ ਗੁੜ ਦਾ ਆਪਾਂ ਚਾਹਣੀ ਬਣਾ ਲਾਂਗੇ ਗੁੜ ਦੀ। ਆਪਾਂ ਗੈਸ ਤੇ ਇੱਧਰ ਚਾਹਣੀ ਬਣਾ ਕੇ ਤਿਆਰ ਕਰ ਲਾਂ। ਇਸ ਤਰੀਕੇ ਨਾਲ ਆਪਾਂ ਚਾਹਣੀ ਬਣਾ ਕੇ ਤਿਆਰ ਕਰ ਲਾਂਗੇ ਗੁੜ ਦੀ। ਇਸ ਤਰੀਕੇ ਨਾਲ ਉਬਾਲ ਕੇ ਆਪਾਂ ਚਾਹਣੀ ਰੈਡੀ ਕਰ ਲਈ। ਤੁਸੀਂ ਦੇਖ ਸਕਦੇ ਹੋ ਚਾਹਣੀ ਬਣ ਕੇ ਤਿਆਰ ਆਪਣੀ। ਜੀ, ਹੁਣ ਆਪਾਂ ਕੜਾਹੀ ਚੁੱਲ੍ਹੇ ਤੇ ਰੱਖ ਦਿੱਤੀ ਤੇ ਇਹਦੇ ਵਿੱਚ ਹੁਣ ਘਿਓ ਗਰਮ ਹੋ ਚੁੱਕਿਆ। ਆਪਾਂ ਇਹਦੇ ਵਿੱਚ ਸ਼ੱਕਰਪਾਰੇ ਫਰਾਈ ਕਰਾਂਗੇ। ਕੱਲਾ ਕੱਲਾ ਆਪਾਂ ਇਹਦੇ ਵਿੱਚ ਰੱਖ ਦਾਂਗੇ। ਆਪਾਂ ਇਹਨਾਂ ਨੂੰ ਘੱਟ ਅੱਗ ਤੇ ਫਰਾਈ ਕਰਾਂਗੇ, ਅੱਗ ਤੇਜ਼ ਨਹੀਂ ਹੋਣੀ ਚਾਹੀਦੀ। ਫਰਾਈ ਕਰਨ ਤੋਂ ਬਾਅਦ ਆਪਾਂ ਇਹਨੂੰ ਚੱਕ ਕੇ ਜਿਹੜੇ ਸ਼ੱਕਰਪਾਰੇ ਨੇ ਆਪਾਂ ਚਾਹਣੀ ਚ ਡੁਬੋਵਾਂਗੇ। ਜਿਹੜੀ ਗੁੜ ਦੀ ਚਾਹਣੀ ਬਣਾਈ ਸੀ ਆਪਾਂ, ਉਹਦੇ ਚ ਥੋੜੀ ਜਿਹੀ ਅਜਵਾਇਣ ਵੀ ਪਾ ਲਈ ਸੀ ਚਾਹਣੀ 'ਚ, ਜੋ ਕਿ ਹਾਜ਼ਮੇ ਲਈ ਚੰਗੀ ਹੁੰਦੀ ਆ। ਆਪਾਂ ਇਹਨਾਂ ਨੂੰ ਓਨਾ ਟਾਈਮ ਤੱਕ ਫਰਾਈ ਕਰੀ ਜਾਣਾ ਜਿੰਨਾ ਟਾਈਮ ਤੱਕ ਇਹਨਾਂ ਦਾ ਕਲਰ ਹਲਕਾ ਬਰਾਊਨ ਨਹੀਂ ਹੋ ਜਾਵੇਗਾ। ਦੇਖੋ ਕਿੰਨੇ ਸੋਹਣੇ ਬਣ ਕੇ ਤਿਆਰ ਹੋ ਰਹੇ ਨੇ, ਬਿਲਕੁਲ ਜਿੱਦਾਂ ਆਪਾਂ ਵਿਆਹਾਂ 'ਚ ਖਾਂਦੇ ਹੁੰਨੇ ਆ ਉਸ ਤਰੀਕੇ ਨਾਲ ਬਣ ਕੇ ਰੈਡੀ ਹੋ ਰਹੇ ਨੇ। ਹੁਣ ਆਪਾਂ ਇਹਨਾਂ ਨੂੰ ਕੱਢ ਦਾਂਗੇ ਚਾਹਣੀ 'ਚ ਡੁਬੋਣ ਲਈ। ਚੱਕ ਕੇ ਆਪਾਂ ਚਾਹਣੀ 'ਚ ਡੁਬੋ ਦਾਂਗੇ। ਹੁਣ ਪੂਰੇ ਤਰੀਕੇ ਨਾਲ ਇਹ ਫੁੱਲ ਕੇ ਤਿਆਰ ਹੋ ਗਏ ਨੇ ਸ਼ੱਕਰਪਾਰੇ। ਆਪਾਂ ਇਹਨੂੰ ਗੁੜ ਦੇ ਵਿੱਚ ਡੁਬੋ ਦਾਂਗੇ ਚਾਹਣੀ 'ਚ। ਇਸ ਤਰੀਕੇ ਨਾਲ ਆਪਾਂ ਇਹ 'ਚ ਮਿਕਸ ਕਰ ਦਾਂਗੇ ਚਾਹਣੀ 'ਚ। ਦੂਸਰਾ ਪੂਰ ਪਾਵਾਂਗੇ ਪਹਿਲਾਂ ਦੇ ਤਰੀਕੇ ਨਾਲ ਹੀ। ਹਾਂਜੀ, ਹੁਣ ਦੂਸਰਾ ਪੂਰ ਵੀ ਬਣ ਕੇ ਰੈਡੀ ਹੋ ਗਿਆ ਸ਼ੱਕਰਪਾਰਿਆਂ ਦਾ। ਹੁਣ ਆਪਾਂ ਇਹਨੂੰ ਵੀ ਚਾਹਣੀ 'ਚ ਡੁਬੋ ਦਾਂਗੇ ਪਹਿਲਾਂ ਦੀ ਤਰ੍ਹਾਂ।
ਹਾਂਜੀ, ਹੁਣ ਆਪਾਂ ਸ਼ੱਕਰਪਾਰੇ ਸਾਰੇ ਆਪਾਂ ਚਾਣੀ 'ਚ ਡੁਬੋਤੇ ਸੀਗੇ ਤੇ ਆਪਾਂ ਹੁਣ ਚਾਣੀ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ 'ਚ ਮਿਕਸ ਕਰ ਦਾਂਗੇ ਤੇ ਫਿਰ ਆਪਾਂ ਇਸ ਤੋਂ ਬਾਅਦ ਥੋੜਾ ਟਾਈਮ ਬਾਅਦ ਠੰਡੇ ਹੋਣ ਤੇ ਪਲੇਟ 'ਚ ਕੱਢ ਲਾਂਗੇ। ਤੇ ਕਿੰਨੇ ਬਣ ਕੇ ਸੋਹਣੇ ਤਿਆਰ ਹੋਏ ਨੇ, ਦੇਖ ਸਕਦੇ ਹੋ ਕਿੰਨੇ ਸੋਹਣੇ ਬਣੇ ਨੇ। ਤੁਸੀਂ ਵੀ ਇਸ ਤਰੀਕੇ ਨਾਲ ਘਰ ਵਿੱਚ ਸ਼ੱਕਰਪਾਰੇ ਬਣਾ ਕੇ ਰੈਡੀ ਕਰ ਸਕਦੇ ਹੋ। ਆਪਾਂ ਗੁੜ ਦੇ ਸ਼ੱਕਰਪਾਰੇ ਜਿਹੜੇ ਬਣਾਏ ਸੀ, ਉਹ ਆਪਾਂ ਕੜਾਹੀ ਵਿੱਚ ਅੱਧਾ ਘੰਟਾ ਠੰਡੇ ਕਰਨ ਲਈ ਰੱਖਤੇ ਸੀਗੇ ਤੇ ਅੱਧੇ ਘੰਟੇ ਬਾਅਦ ਆਪਾਂ ਇਹਨਾਂ ਨੂੰ ਪਲੇਟ 'ਚ ਕੱਢ ਲਿਆ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵਧੀਆ ਬਣ ਕੇ ਰੈਡੀ ਹੋਏ ਨੇ ਸ਼ੱਕਰਪਾਰੇ ਤੇ ਇਸ ਤਰੀਕੇ ਨਾਲ ਤੁਸੀਂ ਵੀ ਬਣਾ ਕੇ ਖਾ ਸਕਦੇ ਹੋ। ਤੇ ਜਿਹੜੀ ਆਪਣੀ ਚਾਣੀ ਬਚੀ ਸੀ ਗੁੜ ਦੀ ਵਾਧੂ, ਆਪਾਂ ਉਹਨੂੰ ਵਰਤੋਂ 'ਚ ਲਿਆਂਦਾ। ਉਹਦੇ ਵਿੱਚ ਆਪਾਂ ਥੋੜੀ ਜਿਹੀ ਸੌਂਫ ਜਮੈਣ ਪਾ ਕੇ ਤੇ ਉੱਪਰ ਤਿਲ ਲਾਤੇ ਸੀ ਅੱਧੀ ਕੁ ਮੁੱਠੀ, ਤੇ ਆਪਾਂ ਇਹਨੂੰ ਠੰਡੇ ਹੋਣ ਤੇ ਇਹਦੀ ਟਿੱਕੀ ਕੱਟ ਲਾਂਗੇ। ਗੱਚਕ ਬਣ ਜੂਗੀ ਇਹ ਆਪਣੀ, ਜਿਹੜੀ ਤਿਲਾਂ ਵਾਲੀ ਗੱਚਕ ਹੁੰਦੀ ਆ, ਇਹ ਆਪਣੀ ਉਹ ਬਣ ਕੇ ਰੈਡੀ ਹੋ ਜੂਗੀ। ਇਸ ਤਰੀਕੇ ਨਾਲ ਤੁਸੀਂ ਵੀ ਜਿਹੜਾ ਗੁੜ ਬਚਿਆ ਵਾ ਚਾਣੀ ਵਾਲਾ, ਉਹਨੂੰ ਵਰਤੋਂ 'ਚ ਲਿਆ ਸਕਦੇ ਹੋ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇਸ ਤਰੀਕੇ ਨਾਲ। ਮੇਰੀ ਦਾਦੀ ਦੀ ਦੱਸੀ ਹੋਈ ਤਕਨੀਕ ਅਨੁਸਾਰ ਤੁਸੀਂ ਵੀ ਗੁੜ ਦੇ ਸ਼ੱਕਰਪਾਰੇ ਬਣਾ ਕੇ ਘਰ ਵਿੱਚ ਰੈਡੀ ਕਰ ਸਕਦੇ ਹੋ ਤੇ ਕਮੈਂਟ ਕਰਕੇ ਦੱਸਿਓ ਕਿ ਕਿੱਦਾਂ ਦੀ ਲੱਗੀ ਵੀਡੀਓ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ। ਆਪਾਂ ਤੁਹਾਡੇ ਲਈ ਇਦਾਂ ਦੀਆਂ ਹੋਰ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਹਾਂਗੇ।